ਬਠਿੰਡਾ ਨਗਰ ਨਿਗਮ ਵੱਲੋਂ ਅੱਜ ਫੇਰ ਵੱਡੀ ਕਾਰਵਾਈ, ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਬੈਠੇ ਸਬਜ਼ੀ ਵਿਕਰੇਤਾ ਦਾ ਸਮਾਨ ਉਠਾਇਆ ਅਤੇ ਜਗ੍ਹਾ ਕਰਵਾਈ ਵਿਹਲੀ। ਮਾਮਲਾ ਬਠਿੰਡਾ ਦੀ ਕੈਂਟ ਰੋਡ ਦਾ, ਜਿੱਥੇ ਇਸ ਮੌਕੇ ਹਾਲਾਤਾਂ ਨੂੰ ਦੇਖਦੇ ਹੋਏ ਸੁਰੱਖਿਆ ਦੇ ਮੱਦੇਨਜ਼ਰ ਨਗਰ ਨਿਗਮ ਵੱਲੋਂ ਅੱਜ ਜਿਹੜੇ ਸਬਜ਼ੀ ਵਿਕਰੇਤਾ ਹਨ, ਜਿਹੜੇ ਲੰਬੇ ਸਮੇਂ ਤੋਂ ਨਜਾਇਜ਼ ਤੌਰ ਤੇ ਕਬਜ਼ਾ ਕਰਕੇ ਬੈਠੇ ਹਨ, ਉਹਨਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਦਾ ਸਮਾਨ ਉਠਾਇਆ ਗਿਆ ਤੇ ਇਹਨਾਂ ਨੂੰ ਇੱਥੋਂ ਆਪਣਾ ਉਠਾਇਆ ਗਿਆ। ਇਸ ਮੌਕੇ ਲੋਕਾਂ ਦਾ ਕਹਿਣਾ ਕਿ ਅਸੀਂ ਪਿਛਲੇ 25 ਸਾਲ ਤੋਂ ਬੈਠੇ ਹਾਂ ਅਤੇ ਪਰ ਹਜੇ ਤੱਕ ਇਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਲਾਇਸੈਂਸ ਨਹੀਂ ਜਿਹੜੇ ਉਹ ਨਹੀਂ ਲਏ ਗਏ, ਕਿਉਂਕਿ ਲਾਇਸੈਂਸ ਸਿਰਫ ਰੇਹੜੀ ਨੂੰ ਮਿਲਦਾ ਹੈ ਅਤੇ ਰੇਹੜੀ ਵਾਲਾ ਵੀ ਸਬਜ਼ੀ ਇੱਕ ਜਗ੍ਹਾ ਤੇ ਬੈਠ ਕੇ ਨਹੀਂ ਵੇਚ ਸਕਦਾ, ਉਹ ਤੁਰ ਫਿਰ ਕੇ ਆਪਣੀ ਸਬਜ਼ੀ ਵੇਚ ਸਕਦਾ। ਲੇਕਿਨ ਬਠਿੰਡਾ ਦੇ ਅੰਦਰ ਰੇਹੜੀਆਂ ਵਾਲੇ ਵੀ ਅਕਸਰ ਹੀ ਬਾਜ਼ਾਰਾਂ ਦੇ ਵਿੱਚ ਇੱਕ ਜਗ੍ਹਾ ਤੇ ਖੜੇ ਹੋਏ ਦਿਖਾਈ ਦੇ ਰਹੇ ਹਨ। ਇਹਨਾਂ ਦੇ ਤਾਂ ਅੱਜ ਜ਼ਰੂਰ ਨਗਰ ਨਿਗਮ ਦਾ ਡੰਡਾ ਜਿਹੜਾ ਉਹ ਚੱਲ ਚੁੱਕਾ ਹੈ, ਲੇਕਿਨ ਰੇਹੜੀਆਂ ਵਾਲਿਆਂ ਨੂੰ ਸ਼ਾਇਦ ਇਹਨਾਂ ਵੱਲੋਂ ਕੁਝ ਵੀ ਨਹੀਂ ਆਖਿਆ ਜਾਂਦਾ, ਕਿਉਂਕਿ ਬਹੁਤ ਸਾਰੀਆਂ ਰੇਹੜੀਆਂ ਨੇ ਜਿਹੜੀਆਂ ਪੱਕੀਆਂ ਹੀ ਲੱਗੀਆਂ ਹੋਈਆਂ ਨੇ। ਜੇ ਆਪਾਂ ਗੱਲ ਕਰੀਏ ਤਾਂ ਬਠਿੰਡਾ ਦੀ ਜਿਹੜੀ ਆਪਣਾ ਬਠਿੰਡਾ ਦੇ ਬੱਸ ਸਟੈਂਡ ਤੋਂ ਸਿਵਲ ਹਸਪਤਾਲ ਨੂੰ ਜਾਂਦੀ ਰੋਡ ਦੇ ਉੱਤੇ ਸੈਂਕੜੇ ਰੇਹੜੀਆਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਉਹ ਵੀ ਇੱਕ ਜਗ੍ਹਾ ਤੇ ਲੱਗੀਆਂ ਹੋਈਆਂ ਨੇ। ਤੇ ਸਬਜ਼ੀ ਮੰਡੀ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਜਿਹੜੀਆਂ ਰੇਹੜੀਆਂ ਨੇ ਉਹ ਸਬਜ਼ੀ ਮੰਡੀ ਦੇ ਬਾਹਰ ਨੇ ਜਿਹੜੀਆਂ, ਉਹ ਇੱਕ ਜਗ੍ਹਾ ਤੇ ਖੜ੍ਹ ਕੇ ਉਹਨਾਂ ਵੱਲੋਂ ਫਲ ਫਰੂਟ ਤੇ ਸਬਜ਼ੀ ਵੇਚੀ ਜਾਂਦੀ ਹੈ। ਉਹਨਾਂ ਤੇ ਅੱਜ ਤੱਕ ਕਦੇ ਵੀ ਕੋਈ ਕਾਰਵਾਈ ਨਹੀਂ ਦੇਖੀ, ਲੇਕਿਨ ਅੱਜ ਇਹਨਾਂ ਤੇ ਜ਼ਰੂਰ ਇਹਨਾਂ ਦਾ ਡੰਡਾ ਚੱਲਿਆ, ਕਿਉਂਕਿ ਜੇ ਮਾਮਲਾ ਦੇਖੀਏ ਤਾਂ ਇਹ ਬਹੁਤ ਸੈਂਸਿਟਿਵ ਮਾਮਲਾ ਹੈ। ਇਹ ਕੈਂਟ ਨੂੰ ਰੋਡ ਜਾਂਦੀ ਹੈ ਤੇ ਇੱਥੇ ਕੋਈ ਵੀ ਕਿਸ ਤਰ੍ਹਾਂ ਦਾ ਕੋਈ ਹਾਦਸਾ ਵਾਪਰ ਸਕਦਾ ਹੈ। ਨਗਰ ਨਿਗਮ ਵੱਲੋਂ ਅੱਜ ਕਾਰਵਾਈ ਕਰਦੇ ਹੋਏ ਇਹਨਾਂ ਦੀਆਂ ਰੇਹੜੀਆਂ ਨੇ ਜਿਹੜੀਆਂ, ਇਹਨਾਂ ਦੇ ਜਿਹੜੇ ਆਪਣਾ ਅੱਡੇ ਨੇ ਉਹ ਅੱਜ ਚੁਕਵਾ ਦਿੱਤੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਲੋਕ ਤੇ ਨਗਰ ਨਿਗਮ ਦੇ ਅਧਿਕਾਰੀ।
हाँ जी, पूजा नाम है जी मेरा।
क्या हुआ आज?
बस सर, हमें तो पहले तो कुछ भी नहीं बताया और एकदम से आके और ये अड्डे वगैरह हटाने लग गए। कुछ नहीं बोला इन्होंने, हमने बहुत मना किया इनको। हर 2-3 महीने में ये आके हमें परेशान करते हैं।
किस चीज़ का अड्डा लगाते हो आप?
ये सब्जी का काम है।
कब से लगा रहे हो?
ये हो गए कम से कम 20-25 साल हो गए।
वो बोल रहे हैं इनके पास लाइसेंस नहीं है।
नहीं, इस चीज़ का सर क्या लाइसेंस उसका है? वेजिटेबल का काम है।
बोला रेहड़ी फड़ी का लाइसेंस देते हैं हम।
नहीं, पता नहीं, इस चीज़ का तो नहीं है नहीं लाइसेंस। तो सब्जी का लाइसेंस नहीं।
वेजिटेरियन कार्ड होता है बस एक।
उसका तो अलग ही।
खराब वगैरह सब नहीं।
ਕੀ ਨਾਮ ਹੈ, ਕਿਹੜਾ ਏਰੀਆ ਹੈ?
ਮੇਰਾ ਨਾਮ ਮੁਹੰਮਦ ਇਰਸ਼ਾਦ ਹੈਗਾ ਜੀ। ਆਪਣੀ ਸਬਜ਼ੀ ਦੀ ਦੁਕਾਨ ਹੈਗੀ ਜੀ। ਕਮੇਟੀ ਵੱਲੋਂ ਆਪਣੇ ਕੋਲ ਕੋਈ ਲਾਇਸੈਂਸ ਨਹੀਂ ਜਾਰੀ ਕੀਤਾ ਗਿਆ ਜੀ। ਜਿਹੜੇ ਰੇਹੜੀਆਂ ਵੱਲੋਂ ਕੀਤੇ ਜਾਂਦੇ ਆ, ਉਹ ਇੱਕ ਪਲੇਟ ਵਗੈਰਾ ਕੁਝ ਦਿੰਦੇ ਆ, ਉਹ ਰੇਹੜੀਆਂ ਤੇ ਲੱਗੀ ਹੋਈ ਹੁੰਦੀ ਹੈ। ਆਪਣੇ ਉਹ 20-25 ਸਾਲਾਂ ਤੋਂ ਇੱਥੋਂ ਠੇਲੇ ਲੱਗੇ ਹੋਏ ਹੈਗੇ। ਉਸ ਵੇਲੇ ਦੇ ਲੱਗੇ ਹੋਏ ਆ ਜਦੋਂ ਬਾਬਾ ਫਰੀਦ ਨਗਰ ਸਾਰਾ ਉਜਾੜ ਸੀਗਾ, ਇੱਥੇ ਕਿੱਕਰ ਖੜੇ ਸੀ। ਸ਼ਾਮ ਨੂੰ 4-5 ਵਜੇ ਤੋਂ ਬਾਅਦ ਬੰਦਾ ਲੰਘਣ ਨੂੰ ਵੀ ਡਰਦਾ ਸੀਗਾ ਇੱਥੇ। ਉਸ ਤੋਂ ਬਾਅਦ ਇਹ 'ਚ ਕੈਂਟ ਏਰੀਆ ਆਇਆ ਜੀ, ਉਸ ਤੋਂ ਬਾਅਦ ਕਲੋਨੀ ਕੱਟੀ ਗਈ ਹੈ, ਹੌਲੀ ਹੌਲੀ ਇੱਥੇ ਵਸਾਸਤ ਆਈ ਹੈ ਵਾਹਵਾ ਵਧੀਆ।
ਤੇ ਉਦੋਂ ਦਾ ਅਸੀਂ ਇੱਥੇ ਬੈਠੇ ਆ। ਸਬਜ਼ੀ ਦੇ ਜਿਹੜੇ ਠੇਕੇ ਹੈਗੇ, ਉਹਨਾਂ ਦਾ ਕੋਈ ਲਾਇਸੈਂਸ ਵਗੈਰਾ ਕੁਝ ਨਹੀਂ ਹੈਗਾ। ਇਕੱਲੇ ਇੱਕ ਵੈਜੀਟੇਰੀਅਨ ਜਿਹੜਾ ਕਾਰਡ ਵਗੈਰਾ ਹੁੰਦਾ ਹੈ, ਉਹ 'ਚ ਲਿਖਿਆ ਹੁੰਦਾ ਹੈ ਫਰੂਟ ਸੇਫਟੀ ਵਾਲਾ ਜਿਹੜਾ ਕਿ ਬਈ ਖਰਾਬ ਸਮਾਨ ਤੁਸੀਂ ਨਹੀਂ ਵੇਚ ਸਕਦੇ ਹੋ, ਉਸ ਚੀਜ਼ ਦਾ ਸਾਡੇ ਕੋਲ ਹੈਗਾ ਜੀ। ਉਹ ਕਮੇਟੀ ਵੱਲੋਂ ਬਣਾਇਆ ਗਿਆ ਸੀਗਾ, ਉਹਦੇ 2-200 ਰੁਪਏ ਸਾਡੇ ਤੋਂ ਲਿੱਤੇ ਗਏ ਸੀ।
ਅੱਜ ਆਏ ਤਾਂ ਕੀ ਕਹਿੰਦੇ ਫਿਰ ਤੁਹਾਨੂੰ?
ਅੱਜ ਇਹ ਕਹਿੰਦੇ ਜੀ ਬਈ ਤੁਸੀਂ ਆਪਦੇ ਸਮਾਨ ਸਮੂਨ ਸਾਰਾ ਅੱਡੇ ਉੱਡੇ ਚੱਕੋ ਤੇ ਬਲਡੋਜ਼ਰ ਆਉਣ ਵਾਲਾ ਹੈਗਾ, 2 ਘੰਟੇ ਬਾਅਦ ਬਲਡੋਜ਼ਰ ਇੱਥੇ ਚੱਲ ਜੂਗਾ। ਜੇ ਤੁਸੀਂ ਚੱਕ ਲਿਆ ਚੱਕ ਲਿਆ, ਨਹੀਂ ਤਾਂ ਬਲਡੋਜ਼ਰ ਨੇ ਸਾਰਾ ਤਹਿਸ ਨਹਿਸ ਕਰ ਦੇਣਾ। ਇਹ ਗੱਲ ਹੋਈ।
ਸਮਾਂ।
ਕੀ ਕੰਮ ਕਰਦੇ ਹੋ?
सब्जी का जी।
ਕੀ ਕਹਿਣਾ ਚਾਹੁੰਦੇ, ਜਿਹੜੀ ਕਾਰਵਾਈ ਹੋ ਰਹੀ ਹੈ?
हम जी बस ਸਾਡਾ ਰੁਜ਼ਗਾਰ है, ਸਾਡੀ कार्रवाई और क्या है। कमेटी वाले रोज ही दुखी करते हैं हमें। कभी कहो यहाँ से इधर जाओ, कभी कहो इधर, कभी तोड़ फोड़ करने लगते हैं, नुकसान बहुत होता है सर।
ਕਿਸ ਤਰ੍ਹਾਂ ਲਗਾਈ ਹੋਈ ਹੈ ਤੇ ਰੇਹੜੀ ਲਗਾਈ, ਅੱਡਾ ਲਗਾਇਆ?
जी, 25 साल से हमारा अड्डा ही है सर।
ਕਿ ਸਾਡੇ ਜਿਹੜੇ ਅੱਡੇ ਹੈਗੇ ਆ, ਇਹ ਰਹਿਣੇ ਚਾਹੀਦੇ।
ਇਹਦਾ ਕੋਈ ਤੁਸੀਂ ਰੇਹੜੀ ਦਾ ਕੋਈ ਲਾਇਸੈਂਸ ਲਿਆ ਹੈਗਾ ਜਾਂ ਕੁਛ?
ਨਹੀਂ, ਲਾਇਸੈਂਸ ਕੋਈ ਨਗਰ ਨਿਗਮ ਦਿੰਦੀ ਨਹੀਂ।
ਇਹਨਾਂ ਨੂੰ
नहीं, हमें नहीं देती।
ਸਰ, ਲੱਗਦਾ ਵੀ ਜਿਹੜੀ ਕਮੇਟੀ ਲਾਇਸੈਂਸ ਦਿੰਦੀ ਆ, ਉਹ ਰੇਹੜੀ ਵਾਸਤੇ ਦਿੰਦੀ ਆ, ਔਰ ਰੇਹੜੀ ਤੁਸੀਂ ਇੱਕ ਜਗ੍ਹਾ ਤੇ ਖੜੀ ਨਹੀਂ ਕਰ ਸਕਦੇ। ਅੱਡੇ ਤਾਂ ਗੈਰ ਕਾਨੂੰਨੀ ਹੈ।
सर, हम 25 साल से बैठे हैं। डीसी साहब ने, एसएसपी साहब ने भी हमारा मान सम्मान किया था, ठीक है, इसलिए हाँ अपना हौसले ਨਾਲ।
ਅੱਜ ਤੋਂ 5-7 ਸਾਲ ਪਹਿਲਾਂ ਤਾਂ ਇੱਥੇ ਕੋਈ ਵੀ ਰੇਹੜੀ ਨਹੀਂ ਸੀ, ਤੁਸੀਂ 25 ਸਾਲ ਤੋਂ ਕਦੋਂ ਆ ਗਏ?
25 ਸਾਲ।
जी, 25 साल हो गए। यहाँ किकरा थी, मार्केट गवाह है, क्योंकि हम 25 साल से बैठे हैं सर।
ਬਾਬਾ ਫਰੀਦ।
मट्टी भी हमने ही डाली यहाँ किकर साफ करके। 25 साल से हमारे बच्चे यहीं हुए सर।
ਹੈ ਤਾਂ ਗੈਰ ਕਾਨੂੰਨੀ ਨਾ, ਤੁਹਾਡੇ ਕੋਲ ਲਾਇਸੈਂਸ ਨਹੀਂ ਹੈ, ਕੋਈ ਕਾਨੂੰਨ ਨਹੀਂ। ਉਹ ਕਹਿੰਦੇ ਵੀ ਸਾਨੂੰ ਉਹਨੇ ਸੁਰੱਖਿਆ ਦਾ ਮਾਮਲਾ ਕੈਂਟ ਦੇ ਏਰੀਏ 'ਚ ਆ ਤੇ ਹੈ ਵੀ ਗੈਰ ਕਾਨੂੰਨੀ ਆ।
ਸੁਰੱਖਿਆ ਦਾ ਮਾਮਲਾ।
ਸੋਚਿਆ ਕਿ ਕੋਈ
देखो सर, जो कैंट वालों को कोई इतराज है, हम उनके साथ हैं। हम एक मिनट से पहले हटा देंगे।
ਉਹ ਵੀ ਗਵਰਨਮੈਂਟ ਦੇ ਅਧਿਕਾਰੀ ਆ, ਅਫਸਰਾਂ ਨੇ ਭੇਜਿਆ।
ठीक है। हाँ जी, फिर हमने कह दिया अपना फर्ज अदा कर लो भाई।
ਜੀ ਕਰ ਰਹੇ ਹੋ।
ਮੇਰਾ ਨਾਮ ਸਾਹਿਲ ਸ਼ਰਮਾ ਜੀ। ਇਹ ਕਿ ਜੀ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਹੁਕਮ ਹੋਇਆ ਸੀ ਵੀ ਜਿਹੜਾ ਬੀਬੀ ਵਾਲਾ ਚੌਂਕ ਤੋਂ ਕੈਂਟ ਰੋਡ ਨੂੰ ਆਪਾਂ ਜਾਂਦੇ ਹਾਂ ਜੀ, ਜਿਹੜਾ ਕੈਂਟ ਦੇ ਨਾਲ ਨਾਲ ਏਰੀਆ ਜੀ, ਉੱਥੇ ਕੀ ਹੈ ਜੀ, ਰੇਹੜੀਆਂ ਵਾਲਾ ਜਿਹੜੇ ਹੈਗੇ ਆ ਜੀ, ਜਾਂ ਮੰਨ ਲਓ ਜੀ ਕੋਈ ਦੁਕਾਨਦਾਰ, ਉਹਨਾਂ ਨੇ ਕੀ ਹੈ ਜੀ ਆਪਦੇ ਪੱਕੇ ਜਿਹੜੇ ਸ਼ੈੱਡ ਵਗੈਰਾ ਲਾ ਕੇ ਜੀ ਇੱਥੇ ਜਿਹੜਾ ਰੋਡ ਤੇ ਕਬਜ਼ਾ ਕਰ ਲਿਆ ਜੀ। ਉਹ ਜਿਹੜੀਆਂ ਸੀਗੀਆਂ ਚੀਜ਼ਾਂ ਅਸੀਂ ਹਟਾਉਣ ਆਏ ਸੀਗੇ ਜੀ।
ਤੇ ਕਿੰਨੀਆਂ ਕੁ ਲਾਈਆਂ ਹੋਈਆਂ ਨੇ?
ਇਹ ਜੀ ਤਕਰੀਬਨ ਪਿੱਛੇ ਵਾਰੀ ਅਸੀਂ ਚੈੱਕ ਕੀਤਾ ਸੀਗਾ, 40 ਦੇ ਪਲੱਸ ਹੈ ਜੀ ਇਹਨਾਂ ਦੀਆਂ। ਇੰਨੇ ਕੁ ਰੇਹੜੀਆਂ ਇੱਥੇ ਲੱਗ ਰੱਖੀਆਂ, ਜਿਨ੍ਹਾਂ ਨੇ ਕੀ ਹੈ ਜੀ ਰੇਹੜੀ ਤੋਂ ਕੰਮ ਕਰਦੇ ਕਰਦੇ ਜੀ ਹੁਣ ਪੱਕੀ ਇੰਕਰੋਚਮੈਂਟ ਕਰਕੇ ਉੱਥੇ ਸ਼ੈੱਡ ਵਗੈਰਾ ਬਣਾ ਕੇ ਰੱਖ ਲਏ।
ਨਿਯਮਾਂ ਮੁਤਾਬਕ ਜਿਹਨੇ ਰੇਹੜੀ ਆ, ਉਹ ਇੱਕ ਜਗ੍ਹਾ ਤੇ ਖੜੀ ਨਹੀਂ ਕਰ ਸਕਦਾ।
ਹਾਂਜੀ ਸਰ, ਰੂਲ ਇਹੀ ਹੈ ਜੀ, ਜਿਹੜਾ ਕਿਸੇ ਦਾ ਵੀ ਕੋਈ ਲਾਇਸੈਂਸ ਵੀ ਬਣਦਾ ਜੀ, ਕੋਈ ਤੁਰਦੀ ਫਿਰਦੀ ਰੇਹੜੀ ਦਾ ਹੁੰਦਾ ਜੀ, ਉਹ ਨਾ ਕਿ ਪੱਕਾ ਆਪਾਂ ਇੱਕ ਥਾਂ ਤੇ ਬਹਿ ਕੇ ਆਪਾਂ ਕੋਈ ਕਬਜ਼ਾ ਕਰ ਲਈਏ ਜਾਂ ਉਸ ਨੂੰ ਆਪਾਂ ਰੱਖ ਕੇ ਉਸ ਜਗ੍ਹਾ ਦੇ ਉੱਤੇ ਆਪਾਂ ਪਰਮਾਨੈਂਟ ਕੋਈ ਜਗ੍ਹਾ ਬਣਾ ਕੇ ਜਿਵੇਂ ਸ਼ੈੱਡ ਵਗੈਰਾ ਲਾ ਲਈਏ, ਉਹ ਚੀਜ਼ਾਂ ਗਲਤ ਹੈ ਜੀ।
ਪਹਿਲਾਂ ਵੀ ਇਹਨਾਂ ਨੂੰ ਕੋਈ ਹਦਾਇਤਾਂ ਦਿੱਤੀਆਂ?
ਸਰ, ਲਗਾਤਾਰ ਜੀ, ਮੈਂ ਪਿਛਲੇ ਸਮੇਂ ਦੌਰਾਨ ਵੀ, ਤੁਸੀਂ ਚੈੱਕ ਕਰੋਗੇ, ਕਿ ਇਹਨਾਂ ਨੂੰ ਪਹਿਲਾਂ ਵੀ ਅਸੀਂ ਹਦਾਇਤਾਂ ਦੇ ਗਏ ਸੀਗੇ, ਭਾਈ ਇੱਥੋਂ ਉਹਨੂੰ ਹਟਾ ਲਓ, ਜੇ ਤੁਸੀਂ ਰੋਜੀ ਰੋਟੀ ਕਮਾਉਣੀ ਹੈ ਘੱਟੋ ਘੱਟ ਆਪਦੀ ਰੇਹੜੀ ਰੂੜੀ ਤੇ ਆਪਦਾ ਸਬਜ਼ੀ ਪਾਣੀ ਜਿਹੜਾ ਵੀ ਕੁਛ ਚੀਜ਼ ਵੇਚ ਰਹੇ ਹੋ, ਉਹ ਤੁਸੀਂ ਰੇਹੜੀਆਂ ਵਗੈਰਾ ਤੇ ਕਰ ਦਿਓ। ਪਰ ਕੀ ਹੈ ਜੀ, ਇਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ, ਫੇਰ ਉਵੇਂ ਹੀ ਆਪਦੇ ਹਾਲਾਤ ਰੱਖੇ ਹੋਏ ਜੀ, ਸ਼ੈੱਡ ਵਗੈਰਾ ਪੱਕੇ ਕਰ ਲਏ ਜੀ। ਹੋਰ ਮੈਂ ਕਹਿੰਦਾ ਜੀ ਆਸ-ਪਾਸ ਜੇ ਮੰਨ ਲਓ ਜੀ ਪਹਿਲਾਂ ਕੋਈ 40 ਹੋਣਗੇ, 45 ਭਾਵੇਂ ਕਰਤੀਆਂ ਹੁਣ ਜੀ, ਘਟਾਈਆਂ ਕੋਈ ਨਹੀਂ ਜੀ ਇਹਨਾਂ ਨੇ।
ਲੱਗਦਾ ਵੀ ਜਿਵੇਂ ਕੈਂਟ ਦਾ ਏਰੀਆ ਵਾ, ਨਾਲ ਸੁਰੱਖਿਆ ਦੀ ਮੱਦੇਨਜ਼ਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ, ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਕਾਰਵਾਈ ਹੋਣੀ ਚਾਹੀਦੀ?
ਸਰ, ਇਸੇ ਤਹਿਤ ਵੀ ਅਸੀਂ ਇੱਥੇ ਰੱਖਿਆ ਸੀਗਾ ਵੀ ਜਿਹੜਾ ਹੈਗਾ ਜੀ ਕੈਂਟ ਏਰੀਆ ਦੇ ਬਿਲਕੁਲ ਤੁਸੀਂ ਨਾਲ ਬੈਠੇ ਹੋ ਜੀ। ਇਹਦੇ ਤਹਿਤ ਕੀ ਹੈ ਜੀ, ਤੁਸੀਂ ਜਿਹੜੇ ਆ ਸ਼ੈੱਡ ਵਗੈਰਾ ਹੈਗਾ ਜੀ ਇਹਨੂੰ ਹਟਾ ਦਿਓ, ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਕਿਉਂਕਿ ਇਹ ਕੀ ਕਰਦੇ ਜੀ, ਸ਼ੈੱਡ ਬਣੇ ਹੋਏ ਆ ਜੀ, ਸਾਰਾ ਸਮਾਨ ਰਾਤ ਨੂੰ ਇੱਥੇ ਹੀ ਰੱਖ ਦਿੰਦੇ ਆ। ਤੇ ਜੇ ਤੁਸੀਂ ਦੇਖੋਗੇ ਕੁਝ ਸਮੇਂ ਪਹਿਲਾਂ, ਮੈਨੂੰ ਲੱਗਦਾ 6-7 ਮਹੀਨੇ ਪਹਿਲਾਂ ਕੋਈ ਇੱਕ ਵੀਡੀਓ ਵਾਇਰਲ ਹੋਈ ਸੀ ਇੱਥੇ ਹੀ ਜਗ੍ਹਾ ਦੀ, ਜਿੱਥੇ ਕਿ ਇੱਕ ਵਿਅਕਤੀ ਦਾ ਸਮਾਨ ਪਿਆ ਸੀ, ਜਿਹੜੀ ਸਾਰੀ ਕੀ ਹੈ ਜੀ ਉਹਦਾ ਜਿਹੜੀ ਜਿੰਨੀ ਉਹਨੇ ਜਗ੍ਹਾ ਬਣਾਈ ਹੋਈ ਸੀ ਉਹਨੂੰ ਅੱਗ ਉੱਗ ਪੈ ਗਈ ਸੀ, ਕੋਈ ਸਿਲੰਡਰ ਫਟ ਗਿਆ ਜਾਂ ਕੋਈ ਇਦਾਂ ਦੀ ਲਾ ਲਓ ਕੋਈ ਹੋਊਗਾ, ਤੇ ਉਹਦੇ ਤਹਿਤ ਕੀ ਹੈ ਜੀ ਉਹ ਸਮਾਨ ਨਾਲੇ ਹੋਊਗਾ ਜੀ, ਨਾਲੇ ਵਿਚਾਰੇ ਦਾ ਨੁਕਸਾਨ ਹੋਇਆ। ਇਹ ਚੀਜ਼ਾਂ ਤੋਂ ਬਚਣ ਦੇ ਮਾਰੇ ਵੀ ਅਸੀਂ ਕਹਿੰਦੇ ਵੀ ਘੱਟੋ ਘੱਟ ਜੇ ਤੁਹਾਡੀ ਰੇਹੜੀ ਹੋਊਗੀ, ਤੁਸੀਂ ਉਹਦਾ ਸਮਾਨ ਘਰੇ ਲੈ ਜਾਓਗੇ, ਤੁਹਾਡਾ ਬਚਾਅ ਤਾਂ ਹੋਊਗਾ ਨਾ ਜੀ। ਪਰ ਕੀ ਹੈ ਜੀ, ਇਹਨਾਂ ਨੇ ਪਰਮਾਨੈਂਟ ਸ਼ੈੱਡ ਰੱਖਿਆ, ਇਹਨਾਂ ਨੂੰ ਇਸ ਚੀਜ਼ ਦਾ ਕੋਈ ਨਹੀਂ ਹੈਗਾ ਵੀ ਸਾਡਾ ਕੋਈ ਨੁਕਸਾਨ ਹੁੰਦਾ, ਪਰ ਜਦੋਂ ਅਸੀਂ ਕਾਰਵਾਈ ਹੁੰਦੇ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਸਾਡੇ ਨਾਲ ਧੱਕਾ ਕਰ ਰਹੇ ਆ ਜੀ।